ਹੈਲੋ ਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇੱਕ ਨਵੇਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਆਏ ਹਾਂ ਜੀ ਕੁਰੂਕਸ਼ੇਤਰ ਦੇ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ ਪਾਤਸ਼ਾਹੀ ਦਸਵੀਂ। ਤੇ ਜੀ ਅਸੀਂ ਇਸ ਟਾਈਮ ਬਿਲਕੁਲ ਗੁਰਦੁਆਰਾ ਦੇ ਸਾਹਿਬ ਜੀ ਦੀ ਐਂਟਰੀ ਦੇ ਉੱਤੇ ਖੜ੍ਹੇ ਹਾਂ ਤੇ ਹੁਣ ਅਸੀਂ ਗੁਰਦੁਆਰੇ ਦੇ ਅੰਦਰ ਚੱਲਦੇ ਹਾਂ ਜੀ। ਤੇ ਇਹ ਬਿਲਕੁਲ ਆਪਾਂ ਜਦੋਂ ਆਉਣਾ ਹੈ, ਇਹ ਸਰਕਾਰੀ ਹੋਸਪਿਟਲ ਤੋਂ ਸਿੱਧਾ ਐਂਟਰੀ ਹੈ ਤੇ ਇੱਧਰੋਂ ਆ ਗਏ ਆਪਾਂ ਸਿੱਧਾ ਬਿਲਕੁਲ ਐਂਟਰੀ ਤੋਂ ਇੱਧਰ ਆ ਗਏ ਤੇ ਇੱਧਰ ਆਪਾਂ ਅੰਦਰ ਆ ਆਪਣਾ ਗੁਰਦੁਆਰੇ ਦੀ ਐਂਟਰੀ ਹੈ ਜੀ। ਤੇ ਆਪਾਂ ਇੱਧਰ ਅੰਦਰ ਨੂੰ ਜਾ ਸਕਦੇ ਹਾਂ। ਤੇ ਆਹ ਗੁਰਦੁਆਰਾ ਸਾਹਿਬ ਵੇਖੋ ਜੀ, ਪਾਤਸ਼ਾਹੀ ਦਸਵੀਂ ਗੁਰਦੁਆਰਾ ਸਾਹਿਬ ਜੀ, ਕੁਰੂਕਸ਼ੇਤਰ ਨੇੜੇ, ਬ੍ਰਹਮ ਸਰੋਵਰ ਦੇ ਨੇੜੇ ਬਿਲਕੁਲ ਜੀ ਪੈਂਦਾ ਹੈ ਗੁਰਦੁਆਰਾ ਸਾਹਿਬ। ਇੱਕ ਹੋਰ ਗੱਲ ਜੀ, ਜੋ ਤੁਸੀਂ ਕਦੀ ਗੁਰਦੁਆਰਾ ਸਾਹਿਬ ਆਉਂਦੇ ਹੋ ਤੇ ਇੱਥੇ ਲੰਗਰ ਵੀ ਹਰ ਟਾਈਮ ਤੁਹਾਨੂੰ ਛਕਣ ਨੂੰ ਮਿਲੇਗਾ, ਜੋ ਕਿ ਚਲੋ ਇੱਥੇ ਸੰਗਤ ਜਿਹੜੇ ਹਿਸਾਬ ਦੀ ਹੁੰਦੀ ਉਸ ਹਿਸਾਬ ਦਾ ਲੰਗਰ ਇੱਥੇ ਤਿਆਰ ਬਰ ਤਿਆਰ ਮਿਲਦਾ ਜੀ। ਇੱਥੇ ਵੇਖੋ ਸਾਹਮਣੇ, ਚਲੋ ਮੈਂ ਉੱਧਰ ਜਾਣਾ, ਜੋੜੇ ਪਏ ਨੇ, ਜੋੜੇ ਲਾ ਕੇ ਜਾਵਾਂਗੇ ਉੱਧਰ। ਲੰਗਰ ਦੀ ਸੇਵਾ ਇੱਥੇ ਹਰ ਟਾਈਮ ਉਪਲਬਧ ਹੈ। ਗੁਰਦੁਆਰਾ ਸਾਹਿਬ ਤੋਂ ਐਂਟਰੀ ਕਰੋ ਤੇ ਇਹ ਵਾਲੀ ਸਾਈਡ ਆਪਾਂ ਹੈਂਡ ਵਾਸ਼ ਕਰਕੇ ਆਪਾਂ ਇਹ ਵਾਲੀ ਸਾਈਡ ਆਪਣੇ ਜੋੜੇ ਲਾ ਸਕਦੇ ਹਾਂ। ਨਿਸ਼ਾਨ ਸਾਹਿਬ ਤੁਸੀਂ ਵੇਖ ਸਕਦੇ ਹੋ ਜੀ, ਸਾਹਮਣੇ ਨਿਸ਼ਾਨ ਸਾਹਿਬ। ਸਤਿਨਾਮ ਸ਼੍ਰੀ ਵਾਹਿਗੁਰੂ, ਸੱਚੇ ਪਾਤਸ਼ਾਹ ਕਿਰਪਾ ਕਰੀਂ। ਉੱਤੇ ਦਰਬਾਰ ਸਾਹਿਬ ਹੈ ਜੀ, ਆਪਾਂ ਉੱਤੇ ਜਾ ਕੇ ਮੱਥਾ ਟੇਕਾਂਗੇ। ਤੇ ਇਹ ਗੁਰਦੁਆਰੇ ਦਾ ਇਤਿਹਾਸ ਵੈਸੇ ਲਿਖਿਆ ਸੀ, ਤੁਹਾਨੂੰ ਥੋੜ੍ਹੀ ਦੇਰ ਨੂੰ ਇੱਥੇ ਇੱਕ ਵੀਰਾਂ ਨੂੰ ਪੁੱਛ ਕੇ ਦੱਸਾਂਗੇ। ਚਲੋ ਠੀਕ ਹੈ ਜੀ, ਆਪਾਂ ਹੁਣ ਦਰਬਾਰ ਸਾਹਿਬ ਵੱਲ ਚੱਲਦੇ ਹਾਂ। ਆਓ ਚਲੀਏ। ਸਤਿਨਾਮ ਸ਼੍ਰੀ ਵਾਹਿਗੁਰੂ। ਚਲੋ ਇਹ ਲੰਘ ਕੇ ਮੱਥਾ ਟੇਕ ਜੀ। ਦਰਬਾਰ ਸਾਹਿਬ ਜੀ। ਸਤਿਨਾਮ ਸ਼੍ਰੀ ਵਾਹਿਗੁਰੂ।
ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦਾ ਜੀ ਮਹਾਂਵਾਕ ਹੈ ਜੀ। ਆਪਾਂ ਇਸ ਟਾਈਮ ਜੀ ਗੁਰਦੁਆਰਾ ਸਾਹਿਬ ਦੇ ਉਤਲੀ ਬਿਲਡਿੰਗ ਦੇ ਜਿੱਥੇ ਦਰਬਾਰ ਸਾਹਿਬ ਹੈ, ਥੋੜ੍ਹੀ ਜਿਹੀ ਇੱਧਰ ਆ ਕੇ ਤੁਹਾਨੂੰ ਵਿਖਾਉਂਦੇ ਹਾਂ। ਉਹ ਸਾਹਮਣੇ ਆਪਣੀ ਗੱਡੀ ਖੜ੍ਹੀ ਹੈ ਜੀ, ਵੇਖੋ ਉਹ ਸਾਹਮਣੇ ਆਪਣੀ ਗੱਡੀ ਖੜ੍ਹੀ ਹੈ। ਤੇ ਆਪਾਂ ਇਹ ਬ੍ਰਹਮ ਸਰੋਵਰ ਵਾਲਾ ਹੋ ਗਿਆ ਤੇ ਰੋਡ ਇੱਕ ਇੰਝ ਨੂੰ ਤੇ ਇੱਕ ਇੱਧਰ ਨੂੰ ਹੋ ਗਿਆ, ਤੇ ਆਪਾਂ ਇਹ ਸਾਹਮਣੇ ਹੋਸਪਿਟਲ ਹੋ ਗਿਆ ਸਰਕਾਰੀ। ਇੱਧਰੋਂ ਬਸ ਮੇਨ ਰੋਡ ਇੱਧਰੋਂ ਆ ਗਏ, ਆਪਾਂ ਇੱਧਰੋਂ ਇੱਧਰ ਆਪਾਂ ਗੁਰਦੁਆਰਾ ਸਾਹਿਬ ਆ ਸਕਦੇ ਹਾਂ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਦੁਬਾਰਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਭੈਣਾਂ ਤੇ ਭਰਾਵਾਂ ਨੂੰ। ਅਸੀਂ ਕੁਰੂਕਸ਼ੇਤਰ ਦੇ ਬ੍ਰਹਮ ਸਰੋਵਰ ਦੇ ਕੋਲ ਪਾਤਸ਼ਾਹੀ ਦਸਵੀਂ ਗੁਰਦੁਆਰਾ ਸਾਹਿਬ ਆਏ ਹਾਂ ਤੇ ਆ ਬਾਬਾ ਜੀ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਜੋ ਵੀ ਇਤਿਹਾਸ ਹੈ, ਸਾਰਾ ਇਤਿਹਾਸ ਤੇ ਚਾਨਣਾ ਪਾਉਣਗੇ।
ਦਾਸ ਦੇ ਪਾਸੋਂ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਹੈ, ਉਸ ਦੇ ਬਾਰੇ ਵਿਸਥਾਰ ਦੇ ਵਿੱਚ ਇਸ ਪਾਵਨ ਸਥਾਨ ਦਾ ਇਤਿਹਾਸ ਜੋ ਕਿ 1702 ਈਸਵੀ ਦੇ ਵਿੱਚ ਜਦ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਸੱਚੇ ਪਾਤਸ਼ਾਹ ਜੀ, ਸਰਬੰਸਦਾਨੀ ਅਤੇ ਮਾਤਾ ਗੁਜਰ ਕੌਰ ਜੀ, ਚਾਰ ਸਾਹਿਬਜ਼ਾਦਿਆਂ ਦੇ ਆਪਣੇ ਸਾਥੀ ਸਿੰਘਾਂ ਦੇ ਨਾਲ ਜਦ ਸੂਰਜ ਗ੍ਰਹਿਣ ਦੇ ਸਮੇਂ ਪਾਵਨ ਪਵਿੱਤਰ ਸਥਾਨ ਦੀ ਚਰਨ ਪਾ ਕਰਕੇ ਇਸ ਸਥਾਨ ਨੂੰ, ਇਸ ਧਰਤੀ ਨੂੰ ਭਾਗ ਲਾਏ। ਸੋ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੋ ਕਿ 1702 ਈਸਵੀ ਦੇ ਵਿੱਚ ਜਦ ਗੁਰੂ ਸਾਹਿਬ ਜੀ ਇੱਥੇ ਆਏ ਸਨ, ਸੋ ਉਸ ਸਮੇਂ ਜੋ ਕਿ ਮਹਾਭਾਰਤ ਦੇ ਸਮੇਂ, ਉਸ ਸਮੇਂ ਜੋ ਯੁੱਧ ਹੋਇਆ ਸੀ, ਉਸ ਦੀ ਇਤਿਹਾਸਕ ਅਸਥਾਨ ਬ੍ਰਹਮ ਸਰੋਵਰ, ਬ੍ਰਹਮ ਸਰੋਵਰ ਦੇ ਕਿਨਾਰੇ ਰਾਜਘਾਟ ਦੇ ਪਾਸੇ ਪੂਰਬ ਵਾਲੇ ਪਾਸੇ ਗੁਰੂ ਸਾਹਿਬ ਜੀ ਨੇ ਡੇਰਾ ਲਗਾਇਆ। ਆਪਣਾ ਆਸਣ ਲਗਾ ਕੇ ਗੁਰੂ ਸਾਹਿਬ ਜੀ ਨੇ ਜੋ ਕਿ ਸੂਰਜ ਗ੍ਰਹਿਣ ਦੇ ਸਮੇਂ ਬ੍ਰਹਮ ਸਰੋਵਰ ਦੇ ਉੱਪਰ ਹਿੰਦੂ ਮਤ ਦੇ, ਸਨਾਤਨ ਮਤ ਦੇ ਸੰਗਤ ਦਾ ਬਹੁਤ ਭਾਰੀ ਮੇਲਾ ਭਰਦਾ ਹੈ। ਸੋ ਹੁਣ ਵੀ ਉਹ ਮੇਲਾ ਇਸੇ ਤਰ੍ਹਾਂ ਹਰ ਸਮੇਂ, ਹਰ ਸਾਲ ਇਸੇ ਤਰ੍ਹਾਂ ਭਰਦਾ ਹੈ। ਸੋ ਉਸ ਸਮੇਂ ਗੁਰੂ ਸਾਹਿਬ ਜੀ ਜਦ 1702 ਈਸਵੀ ਦੇ ਵਿੱਚ ਇਸ ਪਾਵਨ ਪਵਿੱਤਰ ਸਥਾਨਾਂ ਦੇ ਉੱਪਰ ਆਏ ਤਾਂ ਗੁਰੂ ਸਾਹਿਬ ਜੀ ਨੇ ਸੰਗਤਾਂ ਦੇ ਲਈ ਸਾਉਣ ਦੇ ਮਹੀਨੇ ਦੇ ਵਿੱਚ ਖੀਰ ਅਤੇ ਮਾਲਪੂੜੇ ਦਾ ਲੰਗਰ ਲਗਾਇਆ, ਜੋ ਕਿ ਆਪਣਾ ਗੁਰਦੁਆਰਾ ਸਾਹਿਬ ਦਾ ਸਿਧਾਂਤ ਹੈ ਕਿ ਜੇਕਰ ਆਪਾਂ ਲੰਗਰ ਤਿਆਰ ਕਰਦੇ ਹਾਂ ਤਾਂ ਵੀ ਗੁਰੂ ਸਾਹਿਬ ਜੀ ਦਾ ਜਾਪ ਅਤੇ ਜੇਕਰ ਲੰਗਰ ਛਕਾਉਣਾ ਹੈ ਤਾਂ ਉਸ ਤੋਂ ਬਾਅਦ ਵੀ ਪਹਿਲਾਂ ਗੁਰੂ ਸਾਹਿਬ ਜੀ ਨੂੰ ਭੋਗ ਲਗਾਇਆ ਜਾਂਦਾ ਹੈ। ਸੋ ਇੱਥੇ ਹੀ ਕੁਰੂਕਸ਼ੇਤਰ ਦੀ ਧਰਤੀ ਦੇ ਉੱਪਰ ਜੋ ਕਿ ਸਿੱਧ ਮੰਡਲੀ, ਸਾਧੂਆਂ ਦੀ ਜੋ ਮੰਡਲੀ ਸਨ, ਉਹ ਰਹਿੰਦੇ ਸਨ, ਜੋ ਕਿ ਉਹਨਾਂ ਨੇ ਆਪਣੇ ਹਵਨ ਕਰ ਕਰਕੇ ਆਪਣੇ ਜੋ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਵਸ ਦੇ ਵਿੱਚ ਕੀਤੇ ਹੋਏ ਸਨ, ਉਹਨਾਂ ਨੇ ਆਪਣੇ ਭੁੱਖ ਵਧਾਈ ਹੋਈ ਸੀ। ਸੋ ਇਸੇ ਹਵਨ ਦੇ ਕਾਰਨ ਸੱਚੇ ਪਾਤਸ਼ਾਹ ਜੀਆਂ ਤੋਂ ਪਾਸੋਂ ਦਸਵੇਂ ਪਾਤਸ਼ਾਹ ਜੀ ਦੇ ਸੰਗਤਾਂ ਦੇ ਵਿੱਚ ਨੀਵੀਂ ਪਵਾਉਣ ਦੇ ਲਈ ਉਹਨਾਂ ਸਾਧੂਆਂ ਨੇ ਇੱਕ ਤਰਕੀਬ ਬਣਾਈ, ਇੱਕ ਬਿਉਂਤ ਵਿਧੀ ਬਣਾ ਕਰਕੇ ਹਵਨ ਕਰਕੇ ਆਪਣੀ ਭੁੱਖ ਵਧਾ ਲਈ ਅਤੇ ਭੁੱਖ ਵਧਾਉਣ ਤੋਂ ਬਾਅਦ ਜਦ ਉਹ ਲੰਗਰ ਮਾਲਪੂੜੇ ਦਾ ਤੇ ਖੀਰ ਦਾ ਲੰਗਰ ਲਗਾਇਆ ਗਿਆ ਤਾਂ ਗੁਰੂ ਸਾਹਿਬ ਜੀ ਕੋਲ ਪਹੁੰਚੇ। ਪੰਗਤ ਦੇ ਵਿੱਚ ਆ ਕਰਕੇ ਉਹਨਾਂ ਨੇ ਆਪਣੇ ਆਸਣ ਲਗਾਏ। ਉਹਨਾਂ ਸਾਧੂਆਂ ਨੇ ਜਦ ਖੀਰ ਅਤੇ ਮਾਲਪੂੜੇ ਦਾ ਲੰਗਰ ਸ਼ੁਰੂ ਕੀਤਾ ਤਦ ਗੁਰੂ ਸਾਹਿਬ ਜੀ ਨੂੰ ਜਾਣੀ ਜਾਣ ਸੀ, ਤਦ ਗੁਰੂ ਸਾਹਿਬ ਜੀ ਨੂੰ ਪਤਾ ਲੱਗ ਚੁੱਕਾ ਸੀ ਕਿ ਜੋ ਸਾਧੂਆਂ ਦੀ ਮੰਡਲੀ ਹੈ ਇਹ ਕਿਸ ਬਿਉਂਤ ਵਿਧੀ ਦੇ ਨਾਲ ਇਸ ਸਥਾਨ ਦੇ ਉੱਪਰ ਆਈ ਹੈ। ਸੋ ਗੁਰੂ ਸਾਹਿਬ ਜੀ ਨੇ ਆਪਣੇ ਗੁਰਸਿੱਖ ਸੰਗਤਾਂ ਨੂੰ ਸਤਿਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰ ਕਰਕੇ ਲੰਗਰ ਛਕਾਉਣ ਦੇ ਲਈ ਕਿਹਾ ਤਾਂ ਉਹਨਾਂ ਸੰਗਤਾਂ ਨੇ ਜਦ ਜਾਪ ਕਰਕੇ ਉਹਨਾਂ ਸਾਧੂਆਂ ਨੂੰ ਖੀਰ ਅਤੇ ਮਾਲਪੂੜੇ ਦਾ ਲੰਗਰ ਵਰਤਾਇਆ ਤਾਂ ਸਾਧੂਆਂ ਨੇ ਕੀ ਕੀਤਾ, ਜਦੋਂ ਇੱਕ ਇੱਕ ਬੁਰਕੀ ਮਾਲਪੂੜੇ ਦੀ ਛਕਣ ਲੱਗੇ ਤਾਂ ਉਹਨਾਂ ਇੱਕ ਬੁਰਕੀ ਦੇ ਨਾਲ ਹੀ ਉਹਨਾਂ ਦਾ ਮਨ ਤ੍ਰਿਪਤ ਹੋ ਗਿਆ, ਭਾਵ ਕਿ ਉਹਨਾਂ ਦੀ ਇੱਕ ਬੁਰਕੀ ਦੇ ਨਾਲ ਹੀ ਭੁੱਖ ਮਿਟ ਗਈ। ਤਦ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆ ਡਿੱਗ ਗਏ ਕਿ ਗੁਰੂ ਸਾਹਿਬ ਜੀ ਸਾਨੂੰ ਬਖਸ਼ ਲਵੋ। ਤਦ ਗੁਰੂ ਸਾਹਿਬ ਜੀਆਂ ਨੇ ਉਹਨਾਂ ਦੀ ਪ੍ਰੀਖਿਆ ਲੈਣ ਦੇ ਲਈ ਇੱਥੋਂ ਦੇ ਇੱਕ ਵਪਾਰੀ ਤੋਂ ਖੋਤੀ ਮੰਗਵਾਈ। ਖੋਤੀ ਮੰਗਵਾਉਣ ਤੋਂ ਬਾਅਦ ਜਦ ਗੁਰੂ ਸਾਹਿਬ ਜੀ ਨੇ ਉਹਨਾਂ ਸਾਧੂਆਂ ਨੂੰ, ਉਹਨਾਂ ਬ੍ਰਾਹਮਣਾਂ ਨੂੰ ਖੋਤੀ ਦੇਣ ਦੇ ਲਈ ਕਿਹਾ, ਭਾਵ ਕਿ ਜੋ ਖੋਤੀ ਦੀ ਭੇਟਾ ਸੀ ਉਹ ਸਾਧੂਆਂ ਨੂੰ ਦੇਣ ਦੇ ਲਈ ਕਿਹਾ, ਤਦ ਉਹਨਾਂ ਬ੍ਰਾਹਮਣਾਂ ਨੇ ਖੋਤੀ ਦੀ ਜੋ ਭੇਟ ਸੀ ਗੁਰੂ ਸਾਹਿਬ ਜੀ ਦੇ ਪਾਸੋਂ ਲੈਣ ਦੇ ਲਈ ਮਨ੍ਹਾ ਕਰ ਦਿੱਤਾ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਲੋਭ ਲਾਲਚ ਸੀ ਕਿ ਜੇਕਰ ਗੁਰੂ ਸਾਹਿਬ ਜੀ ਸਾਨੂੰ ਹੀਰੇ ਚਾਂਦੀ, ਹੀਰੇ ਜਵਾਹਰਾਤ ਦਿੰਦੇ ਤਾਂ ਅਸੀਂ ਲੈ ਲੈਂਦੇ, ਪਰ ਇਹ ਖੋਤੀ ਦਾ ਸਾਡੇ ਕੋਲ ਕੀ ਕੰਮ ਹੈ। ਸੋ ਇਸੇ ਕਰਕੇ ਗੁਰੂ ਸਾਹਿਬ ਜੀ ਪਰ ਉਹਨਾਂ ਦੀ ਪ੍ਰੀਖਿਆ ਲੈਣੀ ਚਾਹੁੰਦੇ ਹਨ। ਤਦ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਮਨ੍ਹਾ ਕਰ ਦਿੱਤਾ। ਤਦ ਉਸ ਤੋਂ ਬਾਅਦ ਇੱਥੋਂ ਦੇ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਇੱਕ ਮਾਤਾ ਜੀ ਅਤੇ ਉਹਨਾਂ ਦਾ ਬੇਟਾ, ਜੋ ਕਿ ਬਹੁਤ ਹੀ ਗਰੀਬ ਪਰਿਵਾਰ ਦੇ ਸਨ, ਦੋਨੋਂ ਹੀ ਆਪਣਾ ਮਜ਼ਦੂਰੀ ਕਰਕੇ ਪੇਟ ਪਾਲਦੇ ਸਨ, ਗੁਜ਼ਾਰਾ ਕਰਦੇ ਸਨ, ਘਰ ਦਾ ਖਰਚਾ ਚਲਾਉਂਦੇ ਸਨ। ਤਦ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਆਏ। ਦਰਸ਼ਨਾਂ ਦੇ ਲਈ ਆਏ ਅਤੇ ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ, ਹੇ ਗੁਰੂ ਜੀ, ਆਪ ਜੀ ਅੱਗੇ ਅਰਦਾਸ ਬੇਨਤੀ ਹੈ ਕਿ ਜੋ ਆਪ ਜੀਆਂ ਦੀ ਇਹ ਖੱਚਰ ਦੀ ਭੇਟਾ ਜੋ ਕਿ ਆਪਣੇ ਬ੍ਰਾਹਮਣਾਂ ਨੂੰ ਦੇਣ ਦੇ ਲਈ ਕਿਹਾ ਸੀ, ਪਰ ਉਹਨਾਂ ਨੇ ਮਨ੍ਹਾ ਕਰ ਦਿੱਤਾ। ਸੋ ਆਪ ਜੀ ਅੱਗੇ ਬੇਨਤੀ ਹੈ ਕਿ ਜੋ ਖੱਚਰ ਦੀ ਭੇਟਾ ਹੈ ਸਾਨੂੰ ਦਿੱਤੀ ਜਾਵੇ, ਅਸੀਂ ਬੇਨਤੀ ਕਰਦੇ ਹਾਂ। ਤਦ ਗੁਰੂ ਸਾਹਿਬ ਜੀਆਂ ਨੇ ਉਹਨਾਂ ਦੀ ਮਾਤਾ ਜੀ ਦੀ ਅਤੇ ਉਹਨਾਂ ਦੇ ਬੇਟੇ ਦੀ ਬੇਨਤੀ ਪ੍ਰਵਾਨ ਕਰਕੇ ਉਹ ਜੋ ਖੱਚਰ ਸੀ ਉਹਨਾਂ ਨੂੰ ਦੇਣੀ ਕੀਤੀ। ਅਤੇ ਜਦ ਮਾਤਾ ਜੀ ਅਤੇ ਉਹਨਾਂ ਦਾ ਬੇਟਾ ਉਹ ਖੱਚਰ ਆਪਣੇ ਘਰ ਲੈ ਕੇ ਗਏ, ਤਦ ਉਹ ਜੋ ਖੱਚਰ ਸੀ ਉਹ ਇੱਕ ਬੇਸ਼ਕੀਮਤੀ ਗਊ ਦੇ ਰੂਪ ਦੇ ਵਿੱਚ ਆ ਚੁੱਕੀ ਸੀ, ਭਾਵ ਕਿ ਉਹਨਾਂ ਨੇ ਉਸ ਖੱਚਰ ਨੇ ਇੱਕ ਬੇਸ਼ਕੀਮਤੀ ਗਊ ਦਾ ਰੂਪ ਧਾਰਨ ਕਰ ਲਿਆ। ਅਤੇ ਜਦ ਸਾਧ ਸੰਗਤ ਨੂੰ ਪਤਾ ਚੱਲਿਆ, ਉਹਨਾਂ ਬ੍ਰਾਹਮਣਾਂ ਨੂੰ ਪਤਾ ਲੱਗਿਆ ਕਿ ਜਿਸ ਭੇਟਾ ਤੋਂ ਅਸੀਂ ਗੁਰੂ ਸਾਹਿਬ ਜੀ ਨੂੰ ਮਨ੍ਹਾ ਕੀਤਾ ਸੀ, ਉਹ ਭੇਟਾ ਇੱਕ ਖੱਚਰ ਦੀ ਨਹੀਂ ਬਲਕਿ ਇੱਕ ਬਹੁਤ ਹੀ ਮਹੱਤਵਪੂਰਨ ਗਊ ਦੀ ਸੀ, ਜਿਨ੍ਹਾਂ ਨੂੰ ਅਸੀਂ ਇੱਕ ਠੁਕਰਾ ਕੇ ਗੁਰੂ ਸਾਹਿਬ ਜੀਆਂ ਨੂੰ ਨਾਂਹ ਕਰ ਦਿੱਤੀ ਸੀ। ਅਤੇ ਤਦ ਹੀ ਉਹ ਜੋ ਬ੍ਰਾਹਮਣ ਸਨ ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਉੱਪਰ ਆ ਡਿੱਗ ਗਏ ਅਤੇ ਖਿਮਾ ਮੰਗਣ ਲੱਗੇ। ਤਦ ਗੁਰੂ ਸਾਹਿਬ ਜੀਆਂ ਨੇ ਉਹਨਾਂ ਨੂੰ ਸਿੱਧੇ ਰਸਤੇ ਪਾ ਕਰਕੇ ਕਿਹਾ ਕਿ ਹੇ ਭਾਈ, ਤੁਸੀਂ ਆਪਦੇ ਆਪ ਸਮਾਂ ਬਤੀਤ ਕਰੋ ਅਤੇ ਸਾਧ ਸੰਗਤ ਨੂੰ ਨਾਮ ਜਪਾਓ। ਐਸੇ ਤਰ੍ਹਾਂ ਹੀ ਸਮਾਂ ਆਪਣਾ ਖਰਾਬ ਨਾ ਕਰੋ, ਕਿਸੇ ਨੂੰ ਪਰੇਸ਼ਾਨ ਨਾ ਕਰੋ, ਆਪਣੀਆਂ ਰਿੱਧੀਆਂ ਸਿੱਧੀਆਂ ਨੂੰ ਹਾਸਲ ਕਰ ਕਰਕੇ ਸੰਗਤ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਸੋ ਤਦ ਗੁਰੂ ਸਾਹਿਬ ਜੀਆਂ ਨੇ ਉਹਨਾਂ ਮਾਤਾ ਜੀ ਦੇ ਘਰ ਚਰਨ ਪਾਏ ਅਤੇ ਉੱਥੇ ਹੀ ਗੁਰੂ ਸਾਹਿਬ ਜੀਆਂ ਨੇ ਇੱਕ ਪੱਟਾ, ਜੋ ਕਿ ਬਰਤਨ ਹੁੰਦਾ ਹੈ ਉਸ ਸਮੇਂ ਦਾ, ਗੁਰੂ ਸਾਹਿਬ ਜੀਆਂ ਨੇ ਉਹਨਾਂ ਮਾਤਾ ਜੀ ਨੂੰ ਦਿੱਤਾ, ਜੋ ਕਿ ਅੱਜ ਕੁਰੂਕਸ਼ੇਤਰ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਪੱਟਾ ਸਾਹਿਬ ਦੇ ਨਾਂ ਤੋਂ ਮੌਜੂਦ ਹੈ। ਸੋ ਇਸੇ ਗੁਰਦੁਆਰਾ ਸਾਹਿਬ ਦੀ ਨੀਂਹ ਪੱਥਰ 1960 ਦੇ ਵਿੱਚ ਰੱਖੀ ਗਈ ਸੀ। ਸੋ ਉਸ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਆਪ ਜੀਆਂ ਦੇ ਸਮੂਹ ਸੰਗਤਾਂ ਦੇ ਲਈ ਚਾਲੂ ਹੈ ਕਿ ਆਪ ਜੀ ਦਰਸ਼ਨ ਕਰੋ ਅਤੇ ਇਤਿਹਾਸ ਤੋਂ ਜਾਣੂ ਹੋਵੋ, ਗੁਰੂ ਸਾਹਿਬ ਜੀ ਦੇ ਨਾਮ ਦੇ ਨਾਲ ਜੁੜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹਾਂਜੀ, ਆ ਬਾਬਾ ਜੀ ਨੇ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦਾ ਪੂਰਾ ਇਤਿਹਾਸ ਦੱਸਿਆ, ਜਾਣੂ ਜਾਣ ਕਰਾਇਆ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਨਾਲ। ਤੇ ਕੋਈ ਵੀ ਸੰਗਤ ਜਦੋਂ ਇੱਧਰ ਗੁਰਦੁਆਰਾ ਸਾਹਿਬ ਵੱਲ ਆਉਂਦੀ ਹੈ ਤੇ ਗੁਰਦੁਆਰੇ ਜ਼ਰੂਰ ਚਰਨ ਮੱਥਾ ਟੇਕ ਕੇ ਸੀਸ ਨਵਾ ਕੇ ਜਾਇਆ ਕਰੋ ਜੀ। ਤੇ ਚਲੋ ਹੁਣ ਆਪਾਂ ਗੁਰਦੁਆਰੇ ਤੋਂ ਚੱਲਦੇ ਹਾਂ ਜੀ। ਆਪਾਂ ਹੁਣ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਮੱਥਾ ਟੇਕ ਲਿਆ ਤੇ ਇਸ ਤੋਂ ਬਾਅਦ ਹੁਣ ਆਪਾਂ ਅੱਗੇ ਘਰ ਜਾਂਦਿਆਂ ਟਾਈਮ ਗੁਰਦੁਆਰਾ ਭੱਟਾ ਸਾਹਿਬ ਵੱਲ ਮੱਥਾ ਟੇਕ ਕੇ ਜਾਵਾਂਗੇ, ਜੇ ਆਪਾਂ ਨੂੰ ਗੁਰਦੁਆਰਾ ਸਾਹਿਬ ਮਿਲ ਗਏ ਇੱਥੇ। ਵੀ ਇੱਕ ਗੱਲ ਹੈ ਵੀ ਜਿੱਥੇ ਮਰਜ਼ੀ ਟੁਰ ਜਾਓ, ਜਦੋਂ ਗੁਰਦੁਆਰਾ ਸਾਹਿਬ ਜਾਈਏ ਐਵੇਂ ਤਾਂ ਜਿਵੇਂ ਲੰਗਰ ਛਕੀਏ, ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣੀਏ, ਉਹ ਆਨੰਦ ਵੱਖਰਾ ਹੁੰਦਾ ਕਿ ਨਹੀਂ? ਆ ਲਓ ਜੀ, ਹੁਣ ਗੁਰਦੁਆਰਾ ਸਾਹਿਬ ਅਸੀਂ ਚਾਹ ਦਾ ਲੰਗਰ ਛਕ ਰਹੇ ਹਾਂ। ਚਾਹ ਦਾ ਲੰਗਰ ਛਕ ਕੇ ਹੁਣ ਆਪਾਂ ਭੱਟਾ ਸਾਹਿਬ ਵੱਲ ਆਪਾਂ ਆਪਣੇ ਚਾਲੇ ਪਾਵਾਂਗੇ ਜੀ। ਅਸੀਂ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਉੱਤੇ ਵੇ ਤੇ ਆਹ ਆਪਾਂ ਥੱਲੇ ਬੈਠੇ ਹਾਂ। ਇਹ ਆਪਾਂ ਇਹਨੂੰ ਦੀਵਾਨ ਹਾਲ ਜਾਂ ਲੰਗਰ ਹਾਲ ਵੀ ਆਪਾਂ ਆਖ ਸਕਦੇ ਹਾਂ ਜੀ। ਇਹ ਦਸਵੀਂ ਪਾਤਸ਼ਾਹੀ ਗੁਰਦੁਆਰਾ ਹੈ ਤੇ ਇੱਥੇ ਦਸਵੀਂ ਭਰਿੰਦੀ ਹੈ। ਦਸਵੀਂ ਜਦੋਂ ਇੱਥੇ ਹੁੰਦੀ ਹੈ ਜੀ, ਇੱਥੇ ਪੂਰਾ ਰਸ਼ ਹੁੰਦਾ ਹੈ, ਸੰਗਤ ਹੁੰਮ ਹੁਮਾ ਕੇ ਪਹੁੰਚਦੀ ਹੈ ਜੀ। ਤੇ ਜਿਹੜੀ ਮੱਸਿਆ ਜੀ, ਅੱਜ ਮੱਸਿਆ ਦਾ ਦਿਹਾੜਾ ਹੈ, ਮੱਸਿਆ ਭਰਿੰਦੀ ਹੈ ਜੀ। ਛੇਵੀਂ ਪਾਤਸ਼ਾਹੀ ਗੁਰਦੁਆਰਾ ਜਿਹੜਾ ਕੁਰੂਕਸ਼ੇਤਰ ਦੇ ਵਿੱਚ, ਉੱਥੇ ਹਰ ਵੀ ਇਹ ਗੁਰਦੁਆਰਾ ਸਾਹਿਬ ਜੋ ਦਸਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ, ਇਹ ਗੁਰਦੁਆਰਾ ਸਾਹਿਬ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਗੁਰਦੁਆਰਾ ਸਾਹਿਬ ਹੈ ਜੀ ਆ। ਹਾਂਜੀ, ਤੇ ਆਪਾਂ ਗੁਰਦੁਆਰਾ ਵਿਜ਼ਿਟ ਕਰ ਰਹੇ ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਜੀ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਜਿਹੜੇ ਵੀਰ ਨੇ, ਬਾਬਾ ਜੀ ਨੇ ਆਪਾਂ ਨੂੰ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਦਿੱਤੀ ਸੀ, ਦਸਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਦੀ, ਇਹ ਪਿੱਛੇ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਦਿੱਤੀ ਸੀ। ਉਹ ਬਾਬਾ ਜੀ ਆਂਹਦੇ ਸਨ ਕਿ ਸ਼ੇਖ ਚਿੱਲੀ ਦੇ ਮਕਬਰੇ ਦੇ ਬੈਕ ਸਾਈਡ ਇੱਕ ਗੁਰਦੁਆਰਾ ਸਾਹਿਬ ਹੈ, ਜਿਹਦਾ ਨਾਮ ਹੈ ਕਿ ਗੁਰਦੁਆਰਾ ਭੱਟਾ ਸਾਹਿਬ, ਤੇ ਉਹ ਵੀ ਇਸੇ ਗੁਰਦੁਆਰੇ ਨਾਲ ਕਨੈਕਸ਼ਨ ਹੀ ਹੈ ਉਸ ਗੁਰਦੁਆਰਾ ਸਾਹਿਬ ਜੀ ਦਾ। ਤੇ ਹੁਣ ਆਪਾਂ ਵੇਖਦੇ ਟਰਾਈ ਕਰਨੇ ਆ ਜੀ ਉੱਧਰ ਜਾਣ ਦੀ, ਤੇ ਆਪਾਂ ਹੁਣ ਸਿਰਫ ਉੱਧਰ ਹੀ ਚੱਲਦੇ ਹਾਂ ਤੇ ਉਸ ਤੋਂ ਬਾਅਦ ਝਾਂਸਾ ਰੋਡ ਤੇ ਗੁਰਦੁਆਰਾ ਸਾਹਿਬ ਵੇਖਾਂਗੇ, ਜੇ ਉੱਧਰ ਆਪਣਾ ਸਬੱਬ ਬਣਿਆ ਤਾਂ ਜਾਵਾਂਗੇ। ਹਾਂਜੀ, ਤੇ ਅਸੀਂ ਹੁਣ ਦਸਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਤੋਂ ਜਾ ਰਹੇ ਹਾਂ ਗੁਰਦੁਆਰਾ ਭੱਟਾ ਸਾਹਿਬ, ਜੋ ਕਿ ਮੈਨੂੰ ਬਾਬਾ ਜੀ ਨੇ ਦੱਸਿਆ ਸੀ ਸ਼ੇਖ ਚਿੱਲੀ ਦੇ ਮਕਬਰੇ ਦੇ ਬੈਕ ਸਾਈਡ ਏ। ਆਪਾਂ ਹੁਣ ਜੀ ਸ਼ੇਖ ਚਿੱਲੀ ਦੇ ਜਿਹੜਾ ਮਕਬਰੇ ਵਾਲਾ ਰੋਡ ਜਾਂਦਾ ਏ, ਬਿਲਕੁਲ ਜਿਹੜਾ ਸਰਕਾਰੀ ਹੋਸਪਿਟਲ ਏ ਉਹਦੇ ਸਾਹਮਣੇ ਚੌਂਕ ਤੋਂ ਜਿਹੜਾ ਅੰਦਰ ਬਾਜ਼ਾਰ ਵੱਲ ਰੋਡ ਵੜਦਾ, ਆਪਾਂ ਉੱਧਰ ਨੂੰ ਆਪਾਂ ਹੋ ਗਏ ਹਾਂ ਜੀ। ਹੁਣ ਆਪਾਂ ਇੱਧਰੋਂ ਜਾ ਕੇ ਸ਼ੇਖ ਚਿੱਲੀ ਦੇ ਮਕਬਰੇ ਦੇ ਬੈਕ ਸਾਈਡ ਜਿਹੜਾ ਪਿੰਡ ਏ, ਕੀ ਤੈਨੂੰ ਪਤਾ ਕੀ ਨਾਮ ਪਿੰਡ ਦਾ?
ਜੋਤੀਸਰ ਹੈ, ਉਹੀ ਤੇ ਸਰ।
ਹਾਂ, ਚਲੋ ਜੋਤੀਸਰ ਤੇ ਜੋਤ ਉੱਚਾ ਜਿਹਾ ਜਿਹੜਾ ਆ ਉੱਚਾ ਜਾਈਏ। ਤੇ ਹਾਂਜੀ, ਉੱਥੇ ਜਾ ਕੇ ਆਪਾਂ ਪਤਾ ਕਰਾਂਗੇ ਜੀ ਗੁਰਦੁਆਰਾ ਭੱਟਾ ਸਾਹਿਬ ਕਿਹੜਾ ਹੈ, ਤਾਂ ਆਪਾਂ ਉੱਥੇ ਜਾ ਕੇ ਉਹਨਾਂ ਨੂੰ ਚਲੋ ਇਤਿਹਾਸ ਦਿੱਤਾ ਹੈ ਕਿ ਉੱਥੇ ਇੱਕ ਬਜ਼ੁਰਗ ਮਾਤਾ ਨੂੰ ਬਾਬਾ ਜੀ ਨੇ ਭੱਟਾ ਸਾਹਿਬ ਦਿੱਤਾ ਸੀ ਤੇ ਉਹ ਗੁਰਦੁਆਰਾ ਸਾਹਿਬ ਦਾ ਭੱਟਾ ਸਾਹਿਬ ਨਾਮ ਪੈ ਗਿਆ ਹੈ।
ਵੈਸੇ ਸਾਨੂੰ ਵੀ, ਅਸੀਂ ਹੈ ਤੇ ਇੱਥੇ ਲੋਕਲ ਹੀ ਆ, ਪਰ ਅਸੀਂ ਵੀ ਕਦੀ ਉਹ ਗੁਰਦੁਆਰੇ ਦੇ ਬਾਰੇ, ਮੈਨੂੰ ਵੀ ਅੱਜ ਹੀ ਪਤਾ ਲੱਗਾ ਸੀ, ਗਏ ਨਹੀਂ ਹੈਗੇ ਕਦੀ। ਚਲੋ ਅੱਜ ਚੱਲੇ ਹਾਂ, ਜੋ ਵੀ ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸੱਦਿਆ ਉਦੋਂ ਹੀ ਜਾਇਆ ਜਾਏਗਾ, ਉਦੋਂ ਪਹਿਲਾਂ ਤੇ ਜਾ ਨਹੀਂ ਸਕਦੇ। ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ।
ਹਾਂਜੀ, ਅਸੀਂ ਇਸ ਟਾਈਮ ਆ ਗਏ ਹਾਂ ਜਿਹੜਾ ਜੀ ਆਪਾਂ ਜੇ ਗੁਰਦੁਆਰੇ ਭੱਟਾ ਸਾਹਿਬ ਜਾਣਾ ਹੈ ਤੇ ਆਪਾਂ ਆ ਭੱਦਰਕਾਲੀ ਮਾਤਾ ਮੰਦਿਰ ਹੈ ਤੇ ਆਪਾਂ ਮਾਂ ਭੱਦਰਕਾਲੀ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਆ ਇਸ ਟਾਈਮ ਆ ਜੀ। ਤੇ ਆਪਾਂ ਇਹ ਝਾਂਸੇ ਵੱਲੋਂ ਸੜਕ ਆਉਂਦੀ ਸਾਹਮਣੇ ਵੇਖੋ ਜੀ। ਤੇ ਆਪਾਂ ਹੁਣ ਆ ਸਾਹਮਣੇ ਮਾਤਾ ਭੱਦਰਕਾਲੀ ਜੀ ਦਾ ਮੰਦਿਰ ਹੈ ਤੇ ਉਹ ਸਾਹਮਣੇ ਗੁਰਦੁਆਰਾ ਭੱਟਾ ਸਾਹਿਬ ਤੁਹਾਨੂੰ ਵਿਖਾਉਂਦੇ ਆ ਜੀ। ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਤੇ ਆ ਜਿਹੜੇ ਪਿਛਲੇ ਵੀਡੀਓ ਵਿੱਚ ਤੁਹਾਨੂੰ ਬਾਬਾ ਜੀ ਨੇ ਇਤਿਹਾਸ ਦੱਸਿਆ ਸੀ, ਉਸੇ ਇਤਿਹਾਸ ਦੇ ਨਾਲ ਕਨੈਕਸ਼ਨ ਹੈ ਸਿਰਫ ਇਸ ਗੁਰਦੁਆਰਾ ਸਾਹਿਬ ਜੀ ਦਾ। ਤੁਸੀਂ ਆ ਸਾਹਮਣੇ ਚੈੱਕ ਕਰਿਆ ਜੇ ਗੁਰਦੁਆਰਾ ਸਾਹਿਬ।
ਅਸੀਂ ਕੋਸ਼ਿਸ਼ ਕਰਾਂਗੇ ਜੀ ਕੋਈ ਸਿੰਘ ਸਾਨੂੰ ਮਿਲੇ ਤੇ ਅਸੀਂ ਉਹਨਾਂ ਤੋਂ ਇਤਿਹਾਸ ਪੁੱਛੀਏ,
ਉਹ ਸਾਹਮਣੇ ਨਿਸ਼ਾਨ ਸਾਹਿਬ ਦਿਖਦਾ ਹੋਣਾ।
ਕਿਉਂਕਿ ਇਹ ਜਿਹੜੇ ਗੁਰਦੁਆਰੇ ਨੇ, ਇਹ ਛੋਟੇ ਗੁਰਦੁਆਰੇ ਨੇ, ਕਿਉਂਕਿ ਇਹਨਾਂ ਤੇ ਇੰਨੀ ਗੌਰ ਨਹੀਂ ਕੀਤੀ ਗਈ ਕਮੇਟੀਆਂ।
ਉਹ ਸਾਹਮਣੇ ਨਿਸ਼ਾਨ ਸਾਹਿਬ ਵੇਖੋ ਜੀ ਗੁਰਦੁਆਰਾ ਸਾਹਿਬ ਦਾ। ਪਰ ਇੱਥੇ ਆ ਵੇਖੋ ਜੀ, ਹੁਣ ਗੱਡੀ ਸਾਡੀ ਉਧਰ ਜਾਣੀ ਕੋਈ ਨਹੀਂ ਗੀ ਤੇ ਹੁਣ ਆਪਾਂ ਗੱਡੀ ਕਿਤੇ ਪਾਰਕਿੰਗ ਕਰਨ ਦਾ ਵੇਖਦੇ ਹਾਂ, ਜੇ ਪਾਰਕ ਕਿਤੇ ਗੱਡੀ ਹੋ ਜਾਏ ਤੇ ਉਦੋਂ ਬਾਅਦ ਫਿਰ ਆਪਾਂ ਇੱਧਰ ਗੁਰਦੁਆਰਾ ਸਾਹਿਬ ਵੱਲ ਆ ਜਾਂਗੇ। ਅਸੀਂ ਟਰਾਈ ਕਰਨੇ ਆ ਸ਼ੇਖ ਚਿੱਲੀ ਦੇ ਮਕਬਰੇ ਵੱਲ ਗੱਡੀ ਪਾਰਕ ਕਰਕੇ ਤੇ ਉਦੋਂ ਬਾਅਦ ਫਿਰ ਗੁਰਦੁਆਰਾ ਸਾਹਿਬ ਵੱਲ ਆਉਂਦੇ ਹਾਂ ਜੀ। ਨਹੀਂ ਨਹੀਂ, ਕੋਈ ਸਾਈਡ ਸੁੱਟ ਮਾਰ ਜਾਂਦਾ ਹੈ। ਹਾਂਜੀ, ਤੇ ਆਪਾਂ ਆਪਣੀ ਗੱਡੀ ਪਾਰਕ ਕਰਤੀ, ਸ਼ੇਖ ਚਿੱਲੀ ਦੀ ਪਾਰਕਿੰਗ 'ਚ ਪਾਰਕ ਕਰਤੀ। ਹੁਣ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਉੱਧਰ ਜਾ ਕੇ ਵੇਖਦੇ ਹਾਂ ਜੀ। ਹੁਣ ਆਪਾਂ ਇੱਧਰ ਆ ਗਏ ਹਾਂ ਜੀ। ਇਹ ਵੇਖਦੇ ਹਾਂ ਇੱਧਰੋਂ ਕਿੰਨੀ ਕੁ ਦੂਰ ਪੈਂਦਾ ਹੈ ਆਪਾਂ ਨੂੰ। ਤੇ ਆਪਾਂ ਉੱਧਰੋਂ ਆਪਣੀ ਗੱਡੀ ਗਈ ਕੋਈ ਨਹੀਂ ਗੀ ਸ਼ੇਖ ਚਿੱਲੀ, ਆਪਾਂ ਉਹ ਸਾਹਮਣੇ ਗੱਡੀ ਪਾਰਕ ਕਰ ਦਿੱਤੀ ਹੈ। ਹੁਣ ਇੱਧਰੋਂ ਵੇਖਦੇ ਹਾਂ ਕਿੰਨੀ ਕੁ ਦੂਰ ਆਪਾਂ ਨੂੰ ਪੈ ਜਾਏਗਾ।
ਬਈ ਗੁਰਦੁਆਰੇ ਕਿੰਨੀ ਦੂਰ ਹੈ? ਇਹ ਜਿਹੜਾ ਮੇਨ ਕਿਹੜਾ ਹੈ ਗੁਰਦੁਆਰਾ?
ਤੇ ਜੀ ਆਪਾਂ ਹੁਣ ਇੱਧਰੋਂ ਆ ਗਏ ਆਗਾ ਜਾ ਕੇ ਗੁਰਦੁਆਰਾ ਭੱਟਾ ਸਾਹਿਬ ਆਪਣੇ ਬਿਲਕੁਲ ਨਜ਼ਦੀਕ ਹੈ। ਮੈਨੂੰ ਇੱਕ ਗੱਲ ਦੱਸਿਆ ਜੀ, ਜਿਹੜੇ ਵੀ ਆਪਣੇ ਸੱਜਣ ਮਿੱਤਰ ਲੋਕਲ ਬੰਦੇ ਵਹਿੰਦੇ ਨੇ ਭੇਵੇ ਦੇ ਇਹ ਬੰਦੇ ਆ, ਸਮਾਲਾਬਾਦ ਦੇ ਆ, ਪੇਂਡੂ ਏਰੀਆ ਦੇ ਬੰਦੇ ਲਾਗੇ ਤਾਗੇ ਦੇ, ਵੀ ਕਿਹੜੇ ਕਿਹੜੇ ਬੰਦੇ ਇੱਥੇ ਗੁਰਦੁਆਰਾ ਸਾਹਿਬ ਇਹ ਆਏ ਨੇ, ਸੱਚੀ ਸੱਚੀ ਦੱਸਿਆ ਜੇ ਕਮੈਂਟ 'ਚ ਵੀ ਵਾਕਿਆ ਤੁਸੀਂ ਗੁਰਦੁਆਰਾ ਭੱਟਾ ਸਾਹਿਬ ਆਏ ਹੋ। ਉਹ ਜੀ ਝੂਠ ਨਾ ਮਾਰਿਆ ਜੇ, ਮੈਂ ਝੂਠੀ ਮੂਠੀ ਆਖਦਾ ਹਾਂ ਵੀ ਆਏ ਆ।
ਸੋਹਾਂ ਚਕਾਣ ਲੱਗ ਜਾਂਦੇ ਹਿਸਾਬ ਦੀ।
ਨਹੀਂ ਤੇ ਫਿਰ ਆਪਾਂ ਜਿਵੇਂ ਸ਼ੇਖ ਚਿੱਲੀ ਦੀ ਪਾਰਕਿੰਗ 'ਚ ਆਪਾਂ ਪਾਰਕ ਕਰਕੇ ਗੱਡੀਆਂ, ਉਵੇਂ ਤੁਸੀਂ ਆ ਸਕਦੇ ਹੋ। ਆ ਲਓ ਜੀ, ਅਸੀਂ ਗਲੀਆਂ 'ਚੋਂ ਘੁੰਮਦੇ ਘੁਮਾਉਂਦੇ ਗੁਰਦੁਆਰਾ ਸਾਹਿਬ ਕੋਲ ਪਹੁੰਚਦੇ ਗਏ ਹਾਂ। ਬਿਲਕੁਲ ਅਸੀਂ ਗੁਰਦੁਆਰਾ ਸਾਹਿਬ ਦੇ ਕੋਲ ਆ ਗਏ ਹਾਂ ਜੀ। ਇਹ ਇਤਿਹਾਸਿਕ ਗੁਰਦੁਆਰਾ ਭੱਟਾ ਸਾਹਿਬ ਹੈ ਜੀ। ਹੁਣ ਗੁਰਦੁਆਰਾ ਸਾਹਿਬ ਦੀ ਐਂਟਰੀ ਇੱਧਰ ਹੈ, ਚਲਾ ਚਲੀਏ। ਚਲਾ ਆ ਵੇਖੋ ਜੀ, ਇਹ ਗੁਰਦੁਆਰਾ ਸਾਹਿਬ ਸੰਤ ਬਾਬਾ ਅਮਰੀਕ ਸਿੰਘ ਕਾਰ ਸੇਵਾ ਪਟਿਆਲਾ ਵਾਲਿਆਂ ਦਾ ਨਾਮ ਵੀ ਲਿਖਿਆ ਹੋਇਆ। ਗੁਰਦੁਆਰਾ ਦੀ ਐਂਟਰੀ ਜੀ, ਤੇ ਉਹੀ ਗੁਰਦੁਆਰਾ ਸਾਹਿਬ ਹੈ ਜੀ। ਆ ਗੁਰਦੁਆਰਾ ਸਾਹਿਬ ਦੇ ਥੱਲੇ ਤੁਸੀਂ ਪਾਰਕਿੰਗ ਚੈੱਕ ਕਰੋ ਜੀ। ਤੇ ਆਪਾਂ ਰੁਮਾਲ ਤੇ ਹੋਣਗੇ, ਰੁਮਾਲ ਪਏ ਹੋਣਗੇ। ਆਂਟੀ, ਰੁਮਾਲ ਪਏ ਨੇ ਇੱਥੇ?
ਹਾਂ, ਰੁਮਾਲ ਹੈ ਭਾਈ।
ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਪੱਟਾ ਸਾਹਿਬ ਜੀ। ਸਤਿਨਾਮ ਸ਼੍ਰੀ ਵਾਹਿਗੁਰੂ। ਜੀ ਬਾਬਾ ਜੀ ਨੇ ਤਾਂ ਆਪਾਂ ਨੂੰ ਦਸਵੀਂ ਪਾਤਸ਼ਾਹੀ ਵਾਲਿਆਂ ਨੇ ਇਤਿਹਾਸ ਦੱਸਿਆ ਸੀ। ਅਸੀਂ ਪੁੱਛਦੇ ਹਾਂ ਬਾਬਾ ਜੀ ਨੂੰ। ਸਤਿਨਾਮ ਸ਼੍ਰੀ ਵਾਹਿਗੁਰੂ। ਸੱਚੇ ਪਾਤਸ਼ਾਹ ਕਿਰਪਾ ਕਰੇ, ਸਿਰ ਤੇ ਹੱਥ ਧਰ ਕੇ ਰੱਖੀਂ। ਸੰਗ ਸਹਾਇ। ਸਤਿਨਾਮ ਸ਼੍ਰੀ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਕਿਰਪਾ ਕਰੋ। ਸਤਿਨਾਮ ਸ਼੍ਰੀ ਵਾਹਿਗੁਰੂ। ਚਲ ਠੀਕ ਹੈ, ਬਾਬਾ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਹਿਬ ਜੀਓ, ਆਪ ਵੀ ਵਡਭਾਗੇ ਹੋ। ਇਹ ਗੁਰਦੁਆਰਾ ਪਟਾ ਸਾਹਿਬ ਪਾਤਸ਼ਾਹੀ ਦਸਵੀਂ, ਇਸ ਜਗ੍ਹਾ ਤੇ ਸਤਿਗੁਰੂ ਜੀ ਧੰਨ ਧੰਨ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ 1688 ਈਸਵੀ ਵਿੱਚ ਗੁਰਦੁਆਰਾ ਜੋ ਯੂਨੀਵਰਸਿਟੀ ਦੇ ਨਾਲ ਹੈ, ਉਹ ਜਗ੍ਹਾ ਤੇ ਆਏ। ਉਦੋਂ ਪੰਡਤ ਦਾਨ ਬਹੁਤਾ ਲੈਂਦੇ ਸਨ। ਮਹਾਰਾਜ ਜੀ ਨੇ ਇੱਕ ਕੌਤਕ ਰਚਿਆ, ਇੱਕ ਖੋਤੀ ਨੂੰ ਸ਼ਿੰਗਾਰ ਕੇ ਉਹਨਾਂ ਸੋਨਾ ਵੀ ਮੜ੍ਹਿਆ ਸੀ, ਭਾਵ ਸੋਨਾ ਨੂੰ ਲਗਾਇਆ ਸੀ। ਉਹ ਪੰਡਤਾਂ ਨੂੰ ਕਹਿੰਦੇ ਹਨ ਵੀ ਇਹ ਦਾਨ ਲੈ ਲਓ।
ਪੰਡਤ ਦਾਨ ਲੈਣ ਵਾਸਤੇ ਕੋਈ ਤਿਆਰ ਨਹੀਂ ਹੋਇਆ। ਬਹੁਤ ਕਿਹਾ, ਉਹ ਕਹਿਣ ਲੱਗੇ ਮਹਾਰਾਜ ਸਾਨੂੰ ਝੇਡਾ ਕਰਦੇ ਆ, ਕਦੀ ਖੋਤੀ ਦਾਨ ਲਈ ਕਿਸੇ ਨੇ। ਇਹ ਜਗ੍ਹਾ ਜਿੱਥੇ ਆਪ ਦਰਸ਼ਨ ਕਰ ਰਹੇ ਹੋ, ਇਹ ਜਗ੍ਹਾ 'ਤੇ ਭਾਈ ਮਨੀ ਰਾਮ ਪੰਡਤ ਉਹਨਾਂ ਦੀ ਜਗ੍ਹਾ ਸੀ। ਉਹਨਾਂ ਦੀ ਮਾਤਾ ਦੀ ਅੱਖਾਂ ਜੋਤ ਘੱਟ ਸੀ। ਉਹਨਾਂ ਦੇ ਬੇਟੇ ਉਹ ਦਸਵੀਂ ਪਾਤਸ਼ਾਹੀ ਜੋ ਰਾਜਘਾਟ ਗੁਰਦੁਆਰਾ ਹੈ ਉੱਧਰ ਗਏ ਸੀ। ਉਹਨਾਂ ਨੇ ਆਣ ਕੇ ਮਾਤਾ ਨੂੰ ਦੱਸਿਆ, ਮਾਤਾ ਜੀ ਦਸਵੇਂ ਪਾਤਸ਼ਾਹ ਆਏ ਨੇ, ਉਹ ਖੋਤੀ ਦਾਨ ਦਿੰਦੇ ਆ ਅਤੇ ਖੋਤੀ ਕੋਈ ਵੀ ਦਾਨ ਲੈਣ ਵਾਸਤੇ ਤਿਆਰ ਨਹੀਂ ਹੋਇਆ। ਮਹਾਰਾਜ ਜੀ ਨੇ ਬਹੁਤ ਕਿਹਾ ਅਤੇ ਮਾਤਾ ਜੀ ਨੇ ਕਿਹਾ, ਬੇਟਾ ਤੂੰ ਛੇਤੀ ਜਾਓ ਅਤੇ ਮਹਾਰਾਜ ਨੂੰ ਹੱਥ ਜੋੜ ਕੇ ਨਮਸਕਾਰ ਕੇ ਮੱਥਾ ਟੇਕਣਾ, ਬੇਨਤੀ ਕਰਨੀ ਹੈ, ਮਾਤਾ ਜੀ ਅੱਖਾਂ ਜੋਤ ਘੱਟ ਹੈ, ਆ ਨਹੀਂ ਸਕਦੇ, ਅਤੇ ਸਾਡੇ 'ਤੇ ਕਿਰਪਾ ਕਰੋ, ਸਾਡੇ ਘਰ ਚਰਨ ਪਾਓ, ਨਾਲੇ ਦਾਨ ਜਿਹੜਾ ਸਾਨੂੰ ਦਿਓ। ਮਹਾਰਾਜ ਜੀ ਕਹਿਣ ਲੱਗੇ, ਭਾਈ ਤੁਹਾਨੂੰ ਲੋਕੀ ਕੀ ਕਹਿਣਗੇ, ਖੋਤੀ ਦਾਨ ਲੈਣ ਲੱਗੇ ਹੋ। ਉਹ ਬੱਚੇ ਨੇ ਕਿਹਾ, ਮਹਾਰਾਜ ਜੀ ਨਾ ਸਾਨੂੰ ਸੰਸਾਰ ਦੀ ਪਰਵਾਹ, ਨਾ ਜਿਹੜਾ ਸੋਨਾ ਲੱਗਾ ਨਾ ਸਾਨੂੰ ਇਹਦੀ ਪਰਵਾਹ ਹੈ, ਅਤੇ ਸਾਡੇ 'ਤੇ ਬੇਨਤੀ ਹੈ, ਮਾਤਾ ਦੇ ਅੱਖਾਂ ਜੋਤ ਘੱਟ ਆ ਨਹੀਂ ਸਕਦੇ, ਉਹਨਾਂ ਬੇਨਤੀ ਕੀਤੀ ਤੁਹਾਡੇ ਅੱਗੇ, ਇਹ ਨਾਲੇ ਦਾਨ ਤੁਹਾਨੂੰ ਦਿਓ ਅਤੇ ਨਾਲੇ ਚਰਨ ਪਾਓ। ਉਹ ਮਹਾਰਾਜ ਜੀ ਉਹ ਜਗ੍ਹਾ 'ਤੇ ਖੁਸ਼ ਹੋ ਗਏ। ਜਦੋਂ ਮਹਾਰਾਜ ਜੀ ਨੇ ਉਹ ਰਸਤਾ ਪੜਾਇਆ, ਉੱਥੇ ਇਤਿਹਾਸਕਾਰ ਕਹਿੰਦੇ ਤਪਲਾ ਗੋਹ ਬਣ ਗਏ। ਕੋਈ ਤਾਂ ਕਹਿੰਦਾ ਪਹਿਲਾਂ ਹੀ ਤਪਲਾ ਗੋਹ ਸੀ ਅਤੇ ਪੰਡਤਾਂ ਨੂੰ ਖੋਤੀ ਦੇ ਦਿੱਤੀ ਸੀ। ਉਹ ਮਹਾਰਾਜ ਜੀ ਫਿਰ ਇਹ ਜਗ੍ਹਾ 'ਤੇ ਬੱਚਿਆਂ ਦੇ ਨਾਲ ਆਏ, ਮਾਤਾ ਜੀ ਨੂੰ ਨਾਲੇ ਅੱਖਾਂ ਜੋਤ ਦੇ ਗਏ, ਇੱਕ ਪੰਜ ਗ੍ਰੰਥੀ ਦੇ ਗਏ, ਇੱਕ ਪਟਾ ਲਿਖ ਕੇ ਦੇ ਗਏ ਸੀ। ਇਸ ਸਥਾਨ 'ਤੇ ਜਿਹੜਾ ਕੋਈ ਆਉਂਦਾ ਹੈ, ਮਨੋਂ ਤਨੋਂ ਅਰਦਾਸ ਕਰਾਉਂਦਾ ਹੈ, ਉਹਦੀਆਂ ਸਭ ਦੀਆਂ ਇੱਛਾ ਪੂਰੀਆਂ ਹੁੰਦੀਆਂ ਨੇ। ਇਸ ਜਗ੍ਹਾ 'ਤੇ ਬੜੀ ਕਿਰਪਾ ਹੈ, ਬਹੁਤ ਹੀ ਕਿਰਪਾ ਸਤਿਗੁਰੂ ਦੀ। ਆਪ ਵਡਭਾਗੇ ਹੋ, ਆਪਣੇ ਜਗ੍ਹਾ 'ਤੇ ਦਰਸ਼ਨ ਕੀਤੇ ਨੇ। ਸਤਿਗੁਰੂ ਕਿਰਪਾ ਕਰਨ, ਤੁਹਾਡੀ ਯਾਤਰਾ ਸਫਲ ਕਰਨ, ਤੁਹਾਡੀਆਂ ਹਾਜ਼ਰੀਆਂ ਲਾਉਣ, ਘਰਾਂ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਦਿੱਤਾ ਨਹੀਂ ਉਹਨਾਂ ਨੇ।
ਅੱਛਾ ਜੀ। ਜਿਹੜਾ ਉਹ ਜਿਹੜੀ ਫੋਟੋ ਵਿੱਚ।
ਉਹ ਹੈ ਉਹਦੀ ਫੋਟੋ ਹੇਠ ਹੈ, ਫੋਟੋ ਹੇਠ ਸਾਫ਼ ਨਹੀਂ ਆਈ।
ਅੱਛਾ ਜੀ, ਉਹ ਮਤਲਬ ਇੱਥੇ ਹੀ ਮੌਜੂਦ ਹੈ, ਇਸੇ ਸ਼ਹਿਰ 'ਚ ਹੀ ਮੌਜੂਦ ਹੈ ਮਤਲਬ ਉਹ ਪਤਾ।
ਹਾਂ, ਕਿਹੜਾ? ਹਾਂ, ਸ਼ਹਿਰ 'ਚ ਮੌਜੂਦ ਹੈ, ਪਰ ਉਹ ਮੰਨਦੇ ਨਹੀਂ ਪਏ। ਹਾਂ, ਪਹਿਲੇ ਇੱਕ ਤੇ ਕਹਿਣ ਪਏ ਸਾਡੇ ਕੋਲ, ਮੈਨੂੰ ਆਪ ਕਿਹਾ।
ਅੱਛਾ ਜੀ, ਮੰਨੇ ਨੇ ਆਪ।
ਫਿਰ ਮੈਂ ਕਿਹਾ ਵੀ ਤੁਸੀਂ ਦਰਸ਼ਨ ਕਰਾ ਦਿਓ ਅਤੇ ਜਾਂ ਤੁਸੀਂ ਆਪ ਹੀ ਆਪਣੇ ਮੋਬਾਇਲ 'ਚ ਫੋਟੋ ਖਿੱਚ ਕੇ ਦੇ ਸਾਨੂੰ, ਅਸੀਂ ਉਹਨੂੰ ਤਰੀਕੇ ਨਾਲ ਲਾਵਾਂਗੇ ਵੀ ਉਹ ਪੜ੍ਹਿਆ ਨਹੀਂ ਜਾਂਦਾ।
ਠੀਕ ਹੈ ਜੀ। ਠੀਕ ਹੈ।
ਫਿਰ ਸਲਾਹ ਕਰਕੇ ਦੱਸਾਂਗੇ, ਤੇ ਫਿਰ ਮੁੱਕਰ ਵੀ ਜਾਂਦੇ ਗਏ।
ਮਤਲਬ ਜਿਹੜਾ ਜਿਨ੍ਹਾਂ ਦੇ ਕੋਲੇ ਉਹੀ ਪਰਿਵਾਰ ਹੈ?
ਹਾਂ, ਉਹਨਾਂ ਚੋਂ ਨੇ।
ਉਸੇ ਜਿਹੜਾ ਮਣੀ ਰਾਮ ਦਾ ਪਰਿਵਾਰ ਹੈ ਜੀ, ਉਹਨਾਂ ਦਾ ਪਰਿਵਾਰ ਨੇ।
ਉਹਨਾਂ ਦੇ ਕੁੜੀਆਂ ਤੇ ਦਿੱਲੀ ਨੇ।
ਅੱਛਾ ਜੀ।
ਇਹ ਉਹਨਾਂ ਦੇ ਪਰਿਵਾਰ ਹੀ ਹੈ, ਜਿਹੜੇ ਪਿੱਛੇ ਦੋ ਘਰ ਨੇ ਉਹਨਾਂ ਦੇ ਨੇ, ਪਰਿਵਾਰ ਚੋਂ ਨੇ।
ਇਹ ਜਿਹੜੀ ਆ ਜਗ੍ਹਾ ਇਹ ਥਨੇਸਰ ਪੈਂਦੀ ਹੈ ਨਾ?
ਹਾਂ, ਥਨੇਸਰ ਪੈਂਦੀ।
ਥਨੇਸਰ ਦੇ ਵਿੱਚ ਜੋ
ਜਿਹੜੀ ਆ ਲਾਈਨ ਨਾ ਗੱਡੀ ਜਾਂਦੇ, ਜਿਹੜੀ ਉਰਲੇ ਪਾਸੇ ਥਨੇਸਰ ਪੈਂਦਾ।
ਹਾਂਜੀ ਹਾਂਜੀ ਉਰਲੇ, ਹਾਂਜੀ, ਠੀਕ ਹੈ ਜੀ, ਲਾਈਨ ਤੋਂ ਉਰਲੇ ਪਾਸੇ ਥਨੇਸਰ।
ਹਾਂ।
ਉਹ ਪੁਰਾਣੇ ਬੱਸ ਸਟੈਂਡ ਤੋਂ ਸਟਾਰਟ ਠੀਕ ਹੈ।
ਹਾਂ ਹਾਂ ਹਾਂਜੀ।
ਹਾਂਜੀ, ਤੇ ਆਪਾਂ ਨਾ ਥੱਲੇ ਆ ਗਏ ਹਾਂ ਜੀ ਗੁਰਦੁਆਰਾ ਸਾਹਿਬ ਤੋਂ। ਤੇ ਜੀ ਹੁਣ ਅਸੀਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨੇ ਆ। ਹੁਣ ਆਪਾਂ ਅਗਲਾ ਵੀਡੀਓ ਕੁਰੂਕਸ਼ੇਤਰ ਦਾ ਹੀ ਲੈ ਕੇ ਆਵਾਂਗੇ। ਸਾਡੇ ਨਾਲ ਬਣੇ ਰਿਹਾ ਜੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੇ ਤੇ ਬੈਲ ਆਈਕਨ ਪਲੀਜ਼ ਜ਼ਰੂਰ ਦਬਾਇਆ ਜੇ ਤਾਂ ਕਿ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।